ਅਸੀਂ ਸਾਰਾ ਹੀ ਖੋਲ ਦਿੰਦੇ ਹਾਂ
ਮੈਂ ਤੁਹਾਨੂੰ ਇਹ ਗੱਲ ਕਰ ਰਿਹਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸਾਰੇ ਖੜੇ ਆ। ਆਪਾਂ ਗੱਲ ਕਰ ਲਈ, ਐਸਡੀਐਮ ਮੈਡਮ ਮੈਂ ਹੈਗੇ ਆ ਕਿ ਵੀ ਪਬਲਿਕ ਦਾ ਯਾਰ ਜਾਮ ਲੱਗਿਆ, ਇਨਕਨਵੀਨੀਅੰਸ ਹੁੰਦੀ ਆ। ਆਪਾਂ ਤੁਸੀਂ ਕਿਹਾ ਵੀ ਅਸੀਂ ਆਹ ਨਹੀਂ ਖੋਲਣਾ, ਦੋ ਗੇਟ ਖੋਲ ਦਿੰਦੇ ਆ, ਬਰਾਬਰ ਹੋ ਗਈ ਗੱਲ, ਖੋਲਤਾ। ਉਸ ਤੋਂ ਬਾਅਦ ਸਾਡੇ ਵੱਲੋਂ ਕੋਈ ਵਾਅਦਾ ਖਿਲਾਫੀ ਹੋਵੇ, ਜਿਹੜੇ ਮੌਕੇ ਦੇ ਅਫਸਰ ਖੜੇ ਆ, ਆਪਾਂ ਇੱਥੇ ਮੌਕੇ ਤੇ ਦੋ ਧਿਰਾਂ ਖੜੀਆਂ, ਕੋਈ ਹੋਈ ਹੈ ਗੱਲ? ਨਹੀਂ ਹੋਈ ਹੈ। ਤੁਹਾਨੂੰ ਕੋਈ ਫੋਨ ਆਇਆ ਉੱਪਰੋਂ, ਤੁਹਾਨੂੰ ਕੋਈ ਹੋਇਆ ਕਿ ਵੀ ਆਹ ਹੋ ਗਿਆ, ਆਹ ਹੋ ਗਿਆ, ਟਾਈਟ ਹੋ ਗਿਆ ਕੰਮ, ਤੁਸੀਂ ਉਹਦਾ ਅਸਰ ਇੱਥੇ ਕਿਵੇਂ ਦਿਖਾ ਸਕਦੇ ਹੋ? ਤੁਸੀਂ ਗੱਲ ਕਰੋ, ਜੀਐਮ ਸਾਹਿਬ ਨੂੰ ਬੁਲਾਓ, ਸਾਨੂੰ ਕਹੋ ਵੀ ਸਰ ਆਹ ਗੱਲ ਆ, ਕਨਫਰਮ ਕਰੋ।
ਜੀਐਮ ਸਾਹਿਬ ਕਰੋ ਤਾਂ ਸਹੀ ਗੱਲ ਜੀ, ਸ਼ਮਸ਼ੇਰ ਦੀ ਰਿਹਾਈ ਦੀ ਗੱਲ ਤਾਂ ਕਰੋ ਜੀ।
ਤੁਸੀਂ ਪਬਲਿਕ ਹੋਸਟੇਜ ਕਰ ਲਈ ਅੰਦਰ।
ਰਸਤਾ ਦਿੱਤਾ ਵੀ 1-2 ਵਜੇ ਤੱਕ ਸਾਰਾ ਸਾਡਾ ਹੋ ਜਾਣਾ, ਨਿਬੜ ਜਾਣਾ। ਬਾਕੀ ਆਪਾਂ ਜਿਹੜਾ ਮੇਨ ਆ, ਉਹ ਤਾਂ ਆਪਣਾ ਬੰਦ ਹੀ ਪਿਆ ਹਜੇ।
ਸਰ, 2 ਵਜੇ ਨੂੰ ਕਿੰਨਾ ਟਾਈਮ ਹੈਗਾ? ਸ਼ਮਸ਼ੇਰ ਨੂੰ ਤਾਂ ਬਾਹਰ ਕਢਾਓ ਨਾ।
ਨਹੀਂ, ਤੁਸੀਂ ਯਾਰ ਪੰਜਾਬੀ ਸਾਰੇ ਖੜੇ ਆ, ਤੁਸੀਂ ਇਹ ਦੱਸੋ ਕਿ ਤੁਸੀਂ ਨਹੀਂ ਜਾਣ ਦਿੰਦੇ ਬੱਸਾਂ, ਐਂ ਰੱਖੋਗੇ ਪਬਲਿਕ ਅੰਦਰ?
ਦੇਖੋ, ਮੇਰੇ ਇਹ ਜਿਹੀ ਜਿੱਦ ਨਹੀਂ ਕਰੀਦੀ ਹੁੰਦੀ।
ਜੇ ਤੁਸੀਂ ਦੱਸੋ, ਕਲੀਅਰ ਕਰੋ।
ਜਿੱਦ ਅਸੀਂ ਤਾਂ ਸਵੇਰ ਦੇ ਬੈਠੇ, ਸਾਡੀ ਕਦੀ ਜਿੱਦ ਹੈ ਜੀ?
ਆ ਜੇ ਵੀ ਆ, ਹੁਣ ਪਬਲਿਕ ਕਿਉਂ ਬੰਦ ਕੀਤੀ ਹੈ ਯਾਰ ਅੰਦਰ?
ਅਸੀਂ ਤਾਂ ਜਿੱਦ ਥੋੜੀ ਸਾਡੀ, ਅਸੀਂ ਤਾਂ ਮਜਬੂਰ ਹੋ ਕੇ।
ਯਾਰ ਲੀਡਰ ਹੋ ਜਾਣਗੇ ਨੇ, ਕੋਈ ਗੱਲ ਨਹੀਂ।
ਸਾਡਾ ਪ੍ਰੋਗਰਾਮ 11 ਵਜੇ ਤੋਂ 1 ਵਜੇ ਤੱਕ ਗੇਟ ਤੇ ਸਾਡੇ ਬੰਦੇ ਚੱਕ ਲਏ,
ਤੁਹਾਡੇ ਨਾਲ ਜਿੱਦ ਥੋੜੀ ਕਰ ਸਕਦੇ ਹਾਂ।
ਪ੍ਰਧਾਨ ਜੀ, ਲੀਡਰ ਰਾਉਂਡ ਅਪ ਹੋਏ ਨੇ, ਉਹ ਅਲੱਗ ਗੱਲ ਹੈ।
ਉਹ ਪ੍ਰੋਗਰਾਮ ਸਵੇਰ ਦਾ ਹੀ ਚੱਲ ਪਿਆ।
ਤੁਸੀਂ ਪਬਲਿਕ ਨੂੰ, ਤੁਹਾਡੇ ਕੋਲ ਕੀ ਅਧਿਕਾਰ ਆ, ਤੁਸੀਂ ਬੰਦ ਕਰ ਲਓਗੇ ਅੰਦਰ?
ਰਾਉਂਡ ਅਪ ਕਿਉਂ ਕੀਤੇ ਨੇ ਜੀ?
ਉਹ ਯਾਰ ਸਰਕਾਰੀ ਡਿਸੀਜਨ ਆ, ਤੁਸੀਂ ਕਿਵੇਂ ਪਬਲਿਕ ਬੰਦ ਕਰਤੀ ਅੰਦਰ? ਅੰਦਰ ਵਾੜ ਕੇ, ਤੁਹਾਡੇ ਵਾਅਦੇ ਤੇ ਅੰਦਰ ਵਾੜੀ ਹੈ ਪਬਲਿਕ।
ਜੀ ਆਪਾਂ ਕਿਹਾ ਨਾ ਤੁਸੀਂ।
ਉਹ ਜਨਾਬ, ਤੁਸੀਂ ਹੈ ਨਹੀਂ ਸੀ ਉਦੋਂ, ਉਹਨਾਂ ਨਾਲ ਗੱਲ ਕਰ ਰਿਹਾ ਮੈਂ, ਤੁਹਾਡੇ ਵਾਅਦੇ ਦੇ ਅੰਦਰ ਵਾੜੀ ਹੈ ਜੀ ਪਬਲਿਕ।
ਬਿਲਕੁਲ ਕੀਤੀ ਹੈ ਜੀ।
ਤੁਸੀਂ ਕਿਵੇਂ ਪਬਲਿਕ ਨੂੰ ਹੋਸਟੇਜ ਬਣਾ ਲਿਆ ਅੰਦਰ?
ਉਧਰ ਸਾਡੇ ਬੰਦਿਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜੀ।
ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ, ਤੁਸੀਂ ਕਿਵੇਂ ਹੱਥ 'ਚ ਲੈ ਲਓਗੇ?
ਸਾਡੇ ਬੰਦੇ
ਤੁਸੀਂ ਫੋਰਸ ਡਬਲ ਕਰਤੀ ਸਰ, ਉਰੇ ਵੀ ਗੱਡੀਆਂ ਤੁਹਾਡੀਆਂ ਵੀ ਡਬਲ ਆ ਗਈਆਂ ਜੀ, ਤੁਹਾਡੀਆਂ ਗੱਡੀਆਂ ਵੀ, ਤੁਸੀਂ ਫੋਰਸ ਵੀ ਡਬਲ ਕਰਤੀ।
ਕਰਾਂਗੇ, ਕਰਾਂਗੇ ਡਬਲ ਕਿਉਂ, ਮੈਂ ਟ੍ਰਿਪਲ ਵੀ ਕਰੂੰਗਾ।
ਕਰੋ ਸਰ।
ਮੈਂ ਅਧਿਕਾਰ ਤਾਂ।
ਮੇਰੀ ਗੱਲ ਸੁਣ ਧਿਆਨ ਦੇ ਨਾਲ, ਮੇਰੀ ਗੱਲ।
ਤੁਸੀਂ ਕੌਣ ਹੋ ਦੱਸਣ ਵਾਲੇ ਫੋਰਸ ਡਬਲ ਨਾ ਕਰਾਂ ਮੈਂ? ਮੈਂ ਚਾਰ ਗੁਣਾ ਵੀ ਕਰੂੰਗਾ ਫੋਰਸ।
ਸਾਡੇ ਸਵੇਰ ਦੇ ਸਾਡੇ ਆਗੂ 5 ਵਜੇ ਦੇ ਅੰਦਰ ਨੇ ਜੀ, ਉਹਨਾਂ ਦੀ
ਗੱਲ ਸੁਣ, ਜੇ ਕੋਈ ਗੱਲ ਤਾਂ ਇੱਥੇ ਆਪਾਂ ਗੱਲ ਕਰਾਂਗੇ।
ਫੋਰਸ ਡਬਲ ਕਰਤੀ, ਤੁਸੀਂ ਕਿਵੇਂ ਕਹਿ ਸਕਦੇ ਹੋ ਫੋਰਸ ਡਬਲ ਕਰਤੀ? ਮੈਂ ਤੈਨੂੰ ਕਹਿੰਦਾ ਚਾਰ ਗੁਣਾ ਕਰੂੰਗਾ, ਕਰ ਲਾ ਕੀ ਕਰਨਾ।
ਉਹ ਆਈ ਸਰ, ਤੁਸੀਂ ਤਾਂ ਹੀ ਸੀਗੀ ਅੰਦਰ ਗੱਡੀ ਤੁਸੀਂ ਆਪਣੀ ਲੈ ਕੇ ਆਉਣੀ।
ਕਰਾਂਗੇ, ਚਾਰ ਗੁਣਾ ਵੀ ਕਰਾਂਗੇ ਫੋਰਸ।
ਚਲੋ ਜੀ, ਬੈਠੋ ਤੁਸੀਂ।
ਮੈਂ ਤੁਹਾਨੂੰ ਇਹ ਗੱਲ ਕਰ ਰਿਹਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸਾਰੇ ਖੜੇ ਆ। ਆਪਾਂ ਗੱਲ ਕਰ ਲਈ, ਐਸਡੀਐਮ ਮੈਡਮ ਮੈਂ ਹੈਗੇ ਆ ਕਿ ਵੀ ਪਬਲਿਕ ਦਾ ਯਾਰ ਜਾਮ ਲੱਗਿਆ, ਇਨਕਨਵੀਨੀਅੰਸ ਹੁੰਦੀ ਆ। ਆਪਾਂ ਤੁਸੀਂ ਕਿਹਾ ਵੀ ਅਸੀਂ ਆਹ ਨਹੀਂ ਖੋਲਣਾ, ਦੋ ਗੇਟ ਖੋਲ ਦਿੰਦੇ ਆ, ਬਰਾਬਰ ਹੋ ਗਈ ਗੱਲ, ਖੋਲਤਾ। ਉਸ ਤੋਂ ਬਾਅਦ ਸਾਡੇ ਵੱਲੋਂ ਕੋਈ ਵਾਅਦਾ ਖਿਲਾਫੀ ਹੋਵੇ, ਜਿਹੜੇ ਮੌਕੇ ਦੇ ਅਫਸਰ ਖੜੇ ਆ, ਆਪਾਂ ਇੱਥੇ ਮੌਕੇ ਤੇ ਦੋ ਧਿਰਾਂ ਖੜੀਆਂ, ਕੋਈ ਹੋਈ ਹੈ ਗੱਲ? ਨਹੀਂ ਹੋਈ ਹੈ। ਤੁਹਾਨੂੰ ਕੋਈ ਫੋਨ ਆਇਆ ਉੱਪਰੋਂ, ਤੁਹਾਨੂੰ ਕੋਈ ਹੋਇਆ ਕਿ ਵੀ ਆਹ ਹੋ ਗਿਆ, ਆਹ ਹੋ ਗਿਆ, ਟਾਈਟ ਹੋ ਗਿਆ ਕੰਮ, ਤੁਸੀਂ ਉਹਦਾ ਅਸਰ ਇੱਥੇ ਕਿਵੇਂ ਦਿਖਾ ਸਕਦੇ ਹੋ? ਤੁਸੀਂ ਗੱਲ ਕਰੋ, ਜੀਐਮ ਸਾਹਿਬ ਨੂੰ ਬੁਲਾਓ, ਸਾਨੂੰ ਕਹੋ ਵੀ ਸਰ ਆਹ ਗੱਲ ਆ, ਕਨਫਰਮ ਕਰੋ।
ਜੀਐਮ ਸਾਹਿਬ ਕਰੋ
ਤੁਸੀਂ ਪਬਲਿਕ ਹੋਸਟੇਜ ਕਰ ਲਈ ਅੰਦਰ।
ਰਸਤਾ ਦਿੱਤਾ ਵੀ 1-2 ਵਜੇ ਤੱਕ ਸਾਰਾ ਸਾਡਾ ਹੋ ਜਾਣਾ, ਨਿਬੜ ਜਾਣਾ। ਬਾਕੀ ਆਪਾਂ ਜਿਹੜਾ ਮੇਨ ਆ, ਉਹ ਤਾਂ ਆਪਣਾ ਬੰਦ ਹੀ ਪਿਆ ਹਜੇ।
ਸਰ, 2 ਵਜੇ ਨੂੰ ਕਿੰਨਾ ਟਾਈਮ ਹੈਗਾ? ਸ਼ਮਸ਼ੇਰ ਨੂੰ ਤਾਂ ਬਾਹਰ ਕਢਾਓ ਨਾ।
ਨਹੀਂ, ਤੁਸੀਂ ਯਾਰ ਪੰਜਾਬੀ ਸਾਰੇ ਖੜੇ ਆ, ਤੁਸੀਂ ਇਹ ਦੱਸੋ ਕਿ ਤੁਸੀਂ ਨਹੀਂ ਜਾਣ ਦਿੰਦੇ ਬੱਸਾਂ, ਐਂ ਰੱਖੋਗੇ ਪਬਲਿਕ ਅੰਦਰ?
ਦੇਖੋ, ਮੇਰੇ ਇਹ ਜਿਹੀ ਜਿੱਦ ਨਹੀਂ ਕਰੀਦੀ ਹੁੰਦੀ।
ਜੇ ਤੁਸੀਂ ਦੱਸੋ, ਕਲੀਅਰ ਕਰੋ।
ਜਿੱਦ ਅਸੀਂ ਤਾਂ ਸਵੇਰ ਦੇ ਬੈਠੇ, ਸਾਡੀ ਕਦੀ ਜਿੱਦ ਹੈ ਜੀ?
ਆ ਜੇ ਵੀ ਆ, ਹੁਣ ਪਬਲਿਕ ਕਿਉਂ ਬੰਦ ਕੀਤੀ ਹੈ ਯਾਰ ਅੰਦਰ?
ਅਸੀਂ ਤਾਂ ਜਿੱਦ ਥੋੜੀ ਸਾਡੀ, ਅਸੀਂ ਤਾਂ ਮਜਬੂਰ ਹੋ ਕੇ।
ਯਾਰ ਲੀਡਰ ਹੋ ਜਾਣਗੇ ਨੇ, ਕੋਈ ਗੱਲ ਨਹੀਂ।
ਸਾਡਾ ਪ੍ਰੋਗਰਾਮ 11 ਵਜੇ ਤੋਂ 1 ਵਜੇ ਤੱਕ ਗੇਟ ਤੇ
ਤੁਹਾਡੇ ਨਾਲ ਜਿੱਦ ਥੋੜੀ ਕਰ ਸਕਦੇ ਹਾਂ।
ਮੇਰੀ ਗੱਲ ਸੁਣੋ ਪ੍ਰਧਾਨ ਜੀ,
ਉਹ ਪ੍ਰੋਗਰਾਮ ਸਵੇਰ ਦਾ ਹੀ ਚੱਲ ਪਿਆ।
ਲੀਡਰ ਰਾਉਂਡ ਅਪ ਹੋਏ ਨੇ, ਉਹ ਅਲੱਗ ਗੱਲ ਹੈ। ਤੁਸੀਂ ਪਬਲਿਕ ਨੂੰ, ਤੁਹਾਡੇ ਕੋਲ ਕੀ ਅਧਿਕਾਰ ਹੈ, ਤੁਸੀਂ ਬੰਦ ਕਰ ਲਓਗੇ ਅੰਦਰ?
ਰਾਉਂਡ ਅਪ ਕਿਉਂ ਕੀਤੇ ਨੇ ਜੀ?
ਉਹ ਯਾਰ, ਸਰਕਾਰੀ ਡਿਸੀਜਨ ਆ, ਤੁਸੀਂ ਕਿਵੇਂ ਪਬਲਿਕ ਬੰਦ ਕਰਤੀ ਅੰਦਰ? ਅੰਦਰ ਵਾੜ ਕੇ, ਤੁਹਾਡੇ ਬਾਰੇ ਦੇ ਅੰਦਰ ਵਾੜੀ ਹੈ ਪਬਲਿਕ।
ਜੀ, ਆਪਾਂ ਕਿਹਾ ਨਾ ਤੁਸੀਂ।
ਉਹ ਜਨਾਬ, ਤੁਸੀਂ ਹੈ ਨਹੀਂ ਸੀ ਉਦੋਂ, ਉਹਨਾਂ ਨਾਲ ਗੱਲ ਕਰ ਰਿਹਾ ਮੈਂ। ਤੁਹਾਡੇ ਬਾਰੇ ਦੇ ਅੰਦਰ ਵਾੜੀ ਹੈ ਜੀ ਪਬਲਿਕ।
ਬਿਲਕੁਲ ਕੀਤੀ ਹੈ ਜੀ।
ਤੁਸੀਂ ਕਿਵੇਂ ਪਬਲਿਕ ਨੂੰ ਹੋਸਟੇਜ ਬਣਾ ਲਿਆ ਅੰਦਰ?
ਉਧਰ ਸਾਡੇ ਬੰਦਿਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜੀ।
ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ, ਤੁਸੀਂ ਕਿਵੇਂ ਹੱਥ ਦੇ ਲਓਗੇ?
ਸਾਡੇ ਬੰਦਿਆਂ
ਤੁਸੀਂ ਫੋਰਸ ਡਬਲ ਕਰਤੀ ਸਰ, ਪੂਰੇ ਵੀ ਗੱਡੀਆਂ ਤੁਹਾਡੀਆਂ ਵੀ ਡਬਲ ਆ ਗਈਆਂ ਜੀ। ਤੁਹਾਡੀਆਂ ਗੱਡੀਆਂ ਵੀ, ਤੁਸੀਂ ਫੋਰਸ ਵੀ ਡਬਲ ਕਰਤੀ।
ਕਰਾਂਗੇ, ਕਰਾਂਗੇ। ਡਬਲ ਕਿਉਂ? ਮੈਂ ਟ੍ਰਿਪਲ ਵੀ ਕਰੂੰਗਾ।
ਕਰੋ ਸਰ।
ਮੈਂ ਅਧਿਕਾਰ ਤਾਂ।
ਮੇਰੀ ਗੱਲ ਸੁਣ ਧਿਆਨ ਦੇ ਨਾਲ, ਮੇਰੀ ਗੱਲ।
ਤੁਸੀਂ ਕੌਣ ਹੋ ਦੱਸਣ ਵਾਲੇ ਫੋਰਸ ਡਬਲ ਨਾ ਕਰਾਂ? ਮੈਂ ਚਾਰ ਗੁਣਾ ਵੀ ਕਰੂੰਗਾ ਫੋਰਸ।
ਸਾਡੇ ਸਵੇਰ ਦੇ ਸਾਡੇ ਆਗੂ 5 ਵਜੇ ਦੇ ਅੰਦਰ ਨੇ ਜੀ।
ਆਪਣਾ ਗੱਲ ਸੁਣ, ਜੇ ਕੋਈ ਗੱਲ ਤਾਂ ਇੱਥੇ ਆਪਾਂ ਗੱਲ ਕਰਾਂਗੇ।
ਉਹਨਾਂ ਦੀ
ਫੋਰਸ ਡਬਲ ਕਰਤੀ, ਤੁਸੀਂ ਕਿਵੇਂ ਕਹਿ ਸਕਦੇ ਹੋ ਫੋਰਸ ਡਬਲ ਕਰਤੀ? ਮੈਂ ਤੈਨੂੰ ਕਹਿੰਦਾ ਚਾਰ ਗੁਣਾ ਕਰੂੰਗਾ, ਕਰਦਾ ਕੀ ਕਰਦਾ?
ਭਲਵਾਈ ਸਰ, ਤੁਸੀਂ ਤਾਂ ਹੀ ਸੀ ਕਿ ਅੰਦਰ ਗੱਡੀ ਤੁਸੀਂ ਆਪਣੇ ਲੈ ਕੇ ਆਉਣੀ।
ਕਰਾਂਗੇ, ਚਾਰ ਗੁਣਾ ਵੀ ਕਰਾਂਗੇ ਫੋਰਸ।
ਚਲੋ ਜੀ, ਬੈਠੋ ਸਰ ਜੀ।